ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਅੱਜ ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਲਾਈਕ ਲੂਈਕ ਕਰਨਾ ਤਾਂ ਕਰਦਾ ਕਰੋ, ਨਹੀਂ ਚਲੋ ਚਲੋ।
ਹੀੜੇ ਲਿਬੜੇ ਨੇ ਪਰ ਨਾ ਕਿਰਦਾਰ ਲਵੇੜੇ ਨੇ, ਹਨਾ?
ਉਹ ਘੈਂਟ ਆਉਂਦੀ ਯਾਰ।
ਚਾय ਪੀ ਕੇ ਆਏ, ਚਾय ਦੇਖੋ ਗਲਾਸ 'ਚ।
ਓਏ ਆਂਟੀ ਨੇ ਹਾਕ ਮਾਰ ਗਿਆ ਅੰਕਲ ਵਾਲੀ ਵਾਲੀ ਨੇ।
ਦੇਖੋ ਜੀ ਧੁੰਦ, ਸਾਡੇ ਪਿੰਡ 'ਚ ਸਿਆਲ ਹੁੰਦਾ।
ਸਰਦੀ ਨਹੀਂ ਹੁੰਦੀ।
ਜੱਟਾ ਦੁਨੀਆ ਬਥੇਰੀ ਐਵੇਂ ਸੜਦੀ ਨਹੀਂ ਹੁੰਦੀ। ਧਰਮਪ੍ਰੀਤ ਸਿੰਘ ਠਾਠਾ ਪ੍ਰਸਾਦੇ ਲਪੇਟਣ ਲੱਗੇ ਨੇ। ਨਾਲ ਦੀ ਨਾਲ ਕੀ ਚੱਲਦਾ ਧਰਮੀ?
ਆ ਮੁੰਡੇ ਬਲੌਗ ਬਹੁਤ ਵਧੀਆ ਬਣਾਉਂਦੇ ਨੇ, ਕੌਣ ਨੇ ਇਹ?
ਇਹ ਸਿਆੜ ਦੀ ਧਰਤੀ ਦੇ ਨੇ, ਇੱਕ ਚੋਮਾ ਦੀ ਦਾ। ਤੇ ਮਿਰਚ ਲਾਲ ਖਾਂਦੇ ਹੋ ਹੈ ਹੈ ਧਰਮਪ੍ਰੀਤ ਸਿੰਘ? ਓਕੇ, ਹੋਰ ਘਰ ਪਰਿਵਾਰ ਸਾਰੇ ਠੀਕ ਆ ਜੀ? ਹੋਰ ਸੁਣਾਓ ਕੋਈ ਗੱਲਬਾਤ? ਰੋਟੀ ਲਿਆ ਕੇ ਦਿਓ ਜੀ, ਇੱਧਰ ਰੋਟੀ ਮੁੱਕ ਗਈ।
ਨਾ ਬਸ।
ਪ੍ਰਸਾਦਾ ਲਿਆਓ ਜੀ, ਕਿੰਨੀਆਂ ਖਾ ਲਈਆਂ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਆ ਤਾਇਆ ਜੀ ਕੋਲ, ਥੋੜਾ ਕੰਮ ਸੀਗਾ।
ਅਸੀਂ ਮੰਡੀ ਚੱਲੇ ਜੀ ਅਹਿਮਦਗੜ੍ਹ, ਉਦੋਂ ਸਮਾਨ ਲਾਈਟਾਂ ਹੀ ਲੈ ਕੇ ਆਉਣੀਆਂ ਨੇਗੀਆਂ, ਉੱਥੇ ਜਾ ਕੇ ਦਿਖਾਉਣਾ ਤੁਹਾਨੂੰ ਲਾਈਟਾਂ ਕਿਵੇਂ ਲਈ ਦੀਆਂ।
ਤੇ
ਜਾਂ ਬੈਠ।
ਤੇ ਅੱਜ ਮੈਂ ਮੈਨੂੰ ਵੀ ਥੋੜਾ ਤਾਇਆ ਜੀ ਕੋਲ ਕੰਮ ਸੀ, ਉੱਥੇ ਚੱਲਿਆ। ਚਲੋ ਚੱਲ ਤੂੰ ਵੀ ਕਹਿ।
ਇਹ ਕੋਈ ਨਵੀਂ ਗੱਲ ਨਹੀਂ ਤਾਇਆ ਜੀ ਵਾਲੀ ਦਾ। ਉਹ ਬੈਠ ਨਾ
ਇੱਧਰ ਦੇਖੋ ਜੀ, ਸ਼ਿਕਾਰ ਫੜਿਆ ਇੱਕ, ਉਹ ਆਉਂਦਾ ਹੀ ਸ਼ਿਕਾਰ।
ਬੈਠ ਬੈਠ ਆ ਜਾ।
ਇਹ ਕਰਦੇ ਓਏ, ਬਾਏ ਕਰ, ਬਾਏ ਕਰ
ਆ ਜਾ ਯਾਰ, ਬਹਿ ਜਾ ਫਿਰ। ਆ
ਤੇ ਕਾ ਬਾਏ ਕਰ ਦੇ ਤੂੰ ਵੀ, ਤੇਰੀ ਵੀਡੀਓ ਪਾਵਾਂਗੇ ਨੈਟ ਤੇ। ਕਰ ਬਾਏ।
ਬਸ ਮੈਂ ਕਰ ਦੇਣੀ ਆ। ਲੈ ਤੂੰ ਬੈਠ ਬੜਾ ਉਹਦਾ।
ਪਹੁੰਚ ਗਏ ਸੀਗੇ ਤਾਇਆ ਜੀ ਕੋਲ ਤੇ ਦਫ਼ਤਰ ਥੋੜਾ ਕੰਮ ਸੀਗਾ ਉਹਨਾਂ ਦੇ ਕੋਲ। ਕਿਉਂ ਧਰਮੀ, ਸਹੀ ਹੈ ਜੀ?
ਹਾਂਜੀ ਹਾਂ, ਇਹ ਤੋਂ ਬਾਅਦ ਮੇਰੇ ਕੰਮ, ਇਹ ਤੋਂ ਬਾਅਦ ਮੇਰੇ ਕੰਮ ਜਾਂਦੇ ਆ।
ਆ ਚੱਲੇ ਜੀ ਦਫ਼ਤਰ। ਹਾਂ ਜੀ, ਚੱਲੇ ਆ ਜੀ ਦਫ਼ਤਰ। ਕਿਉਂ ਚੱਲੇ ਆ ਜੀ?
ਹੈ ਹਾਂ ਜੀ ਹਾਂ, ਓਕੇ।
ਮਨਜ਼ੂਰ ਆ, ਚੱਲੇ ਆ ਜੀ। ਬਾਕੀ ਹੁਣ ਕੰਮ ਜੈਂਗੋ ਕਰ ਦੇਣਾ ਅੱਜ ਪੂਰਾ। ਓਕੇ, ਅੱਜ ਧਰਾਂਗੇ ਜੀ।
ਹਾਂ ਜੀ ਹਾਂ। ਕਿੰਨੇ ਪੈਸੇ ਲੈਣਾ ਤਾਂ ਖਾਣਾ ਮੈਨੂੰ?
ਲਓ ਜੀ, ਲਓ ਜੀ, ਜਿਹੜਾ ਕੰਮ ਆਏ ਸੀਗੇ ਹੋ ਗਿਆ ਤੇ ਹੁਣ ਚੱਲੇ ਆਂਗੇ। ਧਰਮਪ੍ਰੀਤ ਸਿੰਘ ਦੀਆਂ ਲਾਈਟਾਂ ਲੈਣੀਆਂ ਹੈਗੀਆਂ ਮੋਟਰਸਾਈਕਲ ਦੀਆਂ, ਤੇ ਹੁਣ ਲਾਈਟਾਂ ਲੈਣੀਆਂ ਨੇਗੀਆਂ, ਹੁਣ ਉੱਥੇ ਮੰਡੀ ਚੱਲੇ ਆਂਗੇ ਤਾਇਆ ਜੀ। ਤਾਇਆ ਜੀ ਕੋਲ ਜਿਹੜਾ ਕੰਮ ਆਏ ਸੀਗੇ ਉਹ ਆਪਣਾ ਕੰਮ ਹੋ ਗਿਆ ਤੇ ਹੁਣ ਧਰਮਪ੍ਰੀਤ ਦੀਆਂ ਲਾਈਟਾਂ ਲੈਣੀਆਂ ਹੈਗੀਆਂ ਮੋਟਰਸਾਈਕਲ ਦੀਆਂ, ਮੋਟਰਸਾਈਕਲ ਦੀਆਂ ਤੇ ਆ ਬਹਿ ਜਾ।
ਓਏ ਤੇਰੀਆਂ ਲਾਈਟਾਂ
ਤੇ ਹੁਣ ਉਹ ਲਾਈਟਾਂ ਲੈਣੀਆਂ ਨੇਗੀਆਂ ਜਾ ਕੇ, ਹੁਣ ਚੱਲੇ ਆ ਮੰਡੀ ਲਾਈਟਾਂ ਲੈਣ। ਤੇ ਬਾਕੀ ਤੁਹਾਨੂੰ ਕੱਲ ਦਾ ਬਲੌਗ ਦਿਖਾਵਾਂਗੇ, ਕੱਲ ਦਾ ਬਲੌਗ ਵੀ ਘੈਂਟ ਹੋਊਗਾ ਆਪਣਾ। ਬਾਕੀ ਕੰਮ ਅੱਜ ਅੱਜ ਸ਼ਾਮ ਨੂੰ ਵੀ ਜੈਂਗੋ ਕਰ ਦੇਣਾ, ਸ਼ਾਮ ਵਾਲਾ ਵੀ ਘੈਂਟ ਹੀ ਹੋਊਗਾ ਬਲੌਗ। ਤੇ ਕਰਿਆ ਕਰੋ ਯਾਰ ਕਮੈਂਟ ਵੀ, ਦੱਸਿਆ ਕਰੋ ਬਲੌਗ ਕਿੱਦਾਂ ਦੇ ਲੱਗਦੇ ਆ ਤੁਹਾਨੂੰ ਸਾਰਿਆਂ ਨੂੰ। ਬਾਕੀ ਕੰਮ ਜੈਂਗੋ,
ਮਾੜਾ ਸ਼ੇਅਰ, ਉਹ ਸ਼ੇਅਰ ਸ਼ੂਰ ਵੀ ਕਰਿਆ ਕਰੋ ਯਾਰ, ਵਿਊ ਤਾਂ ਉਨੇ ਕੀ ਆਉਂਦੇ ਨੇ ਜਿੰਨੇ ਡੇਢ ਦੋ ਸੌ ਵਿਊ ਆਉਂਦਾ ਜੀ, ਮਾੜਾ ਮੋਟਾ ਖਿੱਚੋ ਕੰਮ
ਹਾਂ ਸ਼ੇਅਰ ਵੀ ਕਰਿਆ ਕਰੋ, ਉਹ ਵੀ ਨਹੀਂ ਆਉਂਦਾ, ਸੱਤਰ ਕੀ ਆਉਂਦੇ ਨੇ। ਇਹ ਤਾਂ ਇਹਨੇ ਉਹੀ ਕਹਤਾ ਮਾਣ ਰੱਖਣ ਲਈ ਵੀ।
ਨਾ।
ਲਾਈਟਾਂ ਲੈਣ ਪਹੁੰਚ ਗਈ। ਤਾਂ ਵੀ ਕਿਵੇਂ ਲੱਗੀ ਲਾਈਟ ਓਏ?
ਲਾ ਕੇ ਦੇਖ।
ਇਹ ਬਦਲੂ ਕਿਵੇਂ?
ਬਸ ਐਂ ਛੱਡ ਗਿਆ ਤੂੰ।
ਅੱਛਾ, ਓਕੇ।
ਲਾਈਟ ਹੀ ਵਧੀਆ ਅੰਕਲ ਕਹਿੰਦੇ ਚਾਰ ਸੌ ਦੀ ਧਾਮੀ ਜਦ ਕੋਈ ਹੋਰ ਤਾਂ ਨਹੀਂ ਤਾਂ ਗਰਮੀ ਗਰਮੀ ਹੋ ਗਿਆ ਜਦ ਜਦ ਸੁਣਿਆ।
ਵੀਰੇ, ਲਾਈਟ ਵੀ ਫਿਰ ਕੰਪਨੀ ਦੀ ਹੈ ਵੀਰੇ। ਗਰਮੀ ਗਰਮੀ ਮੂਹਰੇ ਵੀ ਮੈਂ ਧੁੰਦ ਹੀ ਕਰ ਦੂ ਚਿੱਟਾ।
ਇਹ ਹੋਰ ਤਾਂ ਹੋਈ ਇਹਦਾ ਸਾਡੇ ਲਾਈਟਾਂ ਹੀ ਬੜੀਆਂ।
ਇਹ ਹੋਰ ਤਾਂ ਉਹੀ ਥੋੜੀ ਸਸਤੇ ਆਈ।
ਅੱਛਾ,
ਬਾਕੀ ਲੈਣੇ ਉਹ ਤਾਂ। ਹਾਂਜੀ ਹਾਂ, ਦੇਖ ਕੇ ਦੱਸ ਦੋ, ਵਧੀਆ ਹੀ ਦਾ।
ਉੱਤੋਂ ਉੱਤੋਂ ਹੱਸੀ ਜਾਂਦਾ ਜੀ, ਉੱਤੋਂ ਉੱਤੋਂ ਹੱਸੀ ਜਾਂਦਾ ਜੀ। ਹੁਣ ਦੇਖ ਲਓ,
ਇਹ ਕਿੰਨੇ ਦੀ?
ਹੁਣ ਬਣੀ ਗੱਲ ਹੈ। ਇਹ ਵਾਈਟ ਨਹੀਂ,
ਵਾਈਟ
ਵਾਈਟ ਆ ਤਾਂ ਵੀ ਨਾਲੇ ਓਏ।
ਕੱਲੀ ਵਾਈਟ ਹੀ ਬਸ।
ਵਾਈਟ
ਹੋਰ ਤਾਂ ਉਹਨਾਂ ਦੇ ਦੋ ਜਾਨ ਵੀ ਦੇ ਦੀ ਦੋ ਦੋ। ਚੱਕੋ ਜੀ, ਇਹਦੇ ਮੂਹਰੇ ਲਫਾਫਾ ਲਾਲੀ ਪੀਲਾ ਆ, ਪੀਲੀ ਹੋਣੀ ਆ
ਲਾਈਟ ਹੀ ਬਹੁਤ ਹੈ।
ਹਨਾ, ਜਿਹੜਾ ਟੇਪ ਜੀ ਲੱਗ ਜਾਂਦੀ ਹੁੰਦੀ ਆ ਨੀ ਮੂਹਰੇ ਪੀਲੀ ਜੀ ਉਹ।
ਹਾਂ
ਆਹੋ ਲੈ, ਤੇਰਾ ਸਸਤੇ ਸਰ ਗਿਆ। ਚਲੋ ਜੀ, ਜੂਸ ਪਿਆ ਦੀ ਭੀੜ
ਹਾਂ ਹਾਂ,
ਦੋ, ਰਜਿਸਟਰੀ ਕਰਾ ਕੇ ਦੋ ਜੀ ਇਹਨੂੰ।
ਹਾਂ, ਜੇ ਵੀ ਨੇ
ਨਹੀਂ ਨਹੀਂ, ਇਹ ਤਾਂ ਉਹ ਲੈ ਗਿਆ ਕੰਮ ਨਹੀਂ ਨਹੀਂ।
ਕਲੰਪ ਵੀ ਲੈ ਲਈ ਆ ਦੋ ਸੌ, ਕਲੰਪ ਕਲੰਪ ਵੀ ਲੈ ਲਏ, ਲਾਈਟਾਂ ਵੀ ਲੈ ਲਈਆਂ, ਨਟ ਵੀ ਲੈ ਲਏ, ਸੁੱਚ ਵੀ ਲਾਈਟਾਂ ਵੀ ਲੈ ਲਈ।
ਇਹ ਕੀ ਆ? ਕੀ ਚੱਕਿਆ, ਕੀ ਚੱਕਿਆ? ਜੇਬ
ਹੋਰ ਕੀ ਰਹਿ ਗਿਆ? ਰੇਸ ਵਾਲੀ ਤਾਰ ਵੀ ਲੈ ਲਈ ਤੇ ਹੋਰ ਕੀ ਸੀ,
ਦੋ ਲੈ ਦੋ।
ਦੇਖਦੇ ਆ।
ਸੈਲਫ ਵਾਲਾ ਵੀ ਲੈ ਲਿਆ, ਇੰਜਣ ਵੀ ਲਈ ਲੈਂਦੇ ਹੁਣ। ਰਿਹਾ ਤਾਂ ਕੁਝ ਨਹੀਂ।
ਲੈ ਉਹੀ ਦੰਦ ਕੱਢੀ ਜਾਂਦੇ। ਮਰ ਜਾ।
ਸਹੀ। ਇੱਧਰ ਹੀ ਅੰਕਲ ਪੈਸੇ ਜੁੜੀਆਂ, ਇੱਧਰ ਰੋਣ ਵਾਲਾ ਮੂੰਹ ਕਰੀ ਜਾਂਦਾ। ਲੈ ਰੋਣਾ ਕਿਉਂ ਆ?
ਨਹੀਂ ਭਾਈ, ਜੇ ਬੰਦੇ
ਲੈ ਰੋਣਾ ਕਿਉਂ ਆ? ਲੈ ਹੌਸਲਾ ਰੱਖ।
ਜੇ
ਮਹਾਰਾਜਾ, ਮੈਂ ਖੜੇ ਖੜੇ ਜਾ ਮਾਰਿਆ।
ਜੇ ਬੰਦੇ ਨੇ ਨਹੀਂ ਰੋਣਾ ਤਾਂ ਵੀ ਲਵਾ ਦੇਗਾ ਤੂੰ।
ਸਹੀ ਗੱਲ ਹੈ।
ਵਿਆਹ ਵਜੇ ਵਾਲੀ ਗੁੱਟੀ ਕੱਢ ਲਈ
ਵਿੱਚੋਂ ਸਾਰਾ ਕੁਝ ਠੀਕ ਹੈ ਜੀ। ਤੇ ਭੱਜ ਦੀ ਇਕੱਠੇ ਕਰੀ ਸੀ।
ਹੋਈ ਚ ਹੈ।
ਓਕੇ
ਆਖੇ ਗੂਗਲ ਪੇ ਕਰ ਦਿੰਦੇ ਆ।
ਦੋ ਤਿੰਨ ਭੁੱਲ ਗਿਆ ਪੈਸੇ ਦੇਖ ਕੇ।
ਬਾਜੀ, ਆ ਪੱਤੀਆਂ ਲਾਓ। ਨੌ ਸੌ ਤੀਹ ਰੁਪਏ ਦੇ ਦਿਓ ਜੀ।
ਚੁੱਪ ਕਰ ਓਏ।
ਹਾਂਜੀ, ਉਹ ਤਾਂ ਹਾਲ।
ਓਏ ਬਾਕੀ ਫੋਨ ਤਾਂ ਕਰਦੇ, ਮੈਂ ਕਰਾਂ ਮੈਂ ਕਰਾਂ।
ਹਾਂ ਮਨ ਲੱਭਿਆ ਮੈਂ ਦੇਖੀ ਨਹੀਂ, ਤੇਰਾ ਬੰਦੀ ਨਹੀਂ ਆਇਆ ਮੁੜ ਕੇ।
ਦੋ ਸੌ ਪੰਜਾਹ ਢਾਈ ਸੌ
ਮੈਂ ਤਾਂ ਆ ਗਿਆ ਹੁਣ ਲੱਭੋ।
ਆ ਵੀਰੇ, ਬਾਕੀ ਮੈਂ ਗੂਗਲ ਪੇ ਕਰਦਾ ਪਰੇ।
ਲੋ ਜੀ, ਧਰਮੀ ਉਹਨਾਂ ਦਾ ਵੀ ਸਮਾਨ ਲੈ ਲਿਆ ਜੀ, ਤਾਇਆ ਜੀ ਨੇ ਵੀ ਮਿਲ ਲਈ, ਕਿਹੜਾ ਕੰਮ ਦੀ ਕਰ ਲਿਆ। ਤੇ ਹੁਣ ਚੱਲੇ ਆਂਗੇ ਘਰੇ। ਘਰੇ ਜਾ ਕੇ ਅੱਜ ਹੁਣ ਇਕੱਠੇ ਹੀ ਅੱਜ ਤਾਂ ਬਲੌਗ ਬਣੂਗਾ। ਬਾਕੀ ਕੰਮ ਜੈਂਗ ਹੋ ਗਿਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਓਕੇ ਜੈਂਗੂ,
ਲੰਡਨ ਚ ਪਿਆ ਸਾ ਚੱਲ।
ਹੋ ਗਈ ਛੁੱਟੀ? ਐ ਪਾ ਦੂੰ ਪਾ ਦੂੰ ਟੈਨਸ਼ਨ, ਇੰਸਟਾ ਤੇ ਪਾਉਂਗਾ।
ਉਹਨਾਂ ਚੈਨਲ
ਧਰਮੇ ਹੁਣੀ ਅੱਧੇ ਨੌਜਵਾਨ ਸਕੂਲੋਂ ਆਏ ਨੇ ਆ, ਸਕੂਲ ਹੀ ਨਹੀਂ ਜਾਂਦਾ। ਉਹ ਸਕੂਲ ਨਹੀਂ ਗਿਆ ਓਏ, ਸਕੂਲ ਨਹੀਂ ਗਿਆ ਹੈ, ਸਕੂਲ ਨਹੀਂ।
ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ।
ਆਈ ਤੁਹਾਡਾ ਜਿਹੜਾ ਸੀਗਾ ਉਹ ਥੋੜਾ ਪੋਸਟਪੋਨ ਹੋ ਗਿਆ, ਕੀ ਨਹੀਂ ਹੁੰਦਾ, ਪੋਸਟਪੋਨ ਹੋ ਗਿਆ।
ਹਾਂ,
ਤੇ ਹੁਣ ਉਹ ਜਿਹੜਾ ਸਰਪ੍ਰਾਈਜ਼ ਆ, ਉਹ ਜਿੱਦਣ ਸੌ ਫਾਲੋਅਰ ਹੋ ਗਿਆ ਉਦਣ ਹੀ ਆਉਣਾ।
ਸਬਸਕ੍ਰਾਈਬ ਹੋ ਗਿਆ। ਤੇ ਬਾਕੀ ਸਾਡਾ ਬਲੌਗ ਜ਼ਰੂਰ ਤੋਂ ਜ਼ਰੂਰ ਦੇਖਿਓ, ਕਿਉਂਕਿ ਪਾ ਵੀ ਸਕਦੇ ਆ, ਨਹੀਂ ਪਾ ਸਕਦੇ, ਕਿਉਂਕਿ ਪਾ ਪਾ ਹੌਲੀ ਹੌਲੀ ਜਾਂਦੇ ਨੇ, ਕਿਉਂਕਿ ਉਹ ਬਣਦੀ ਨਹੀਂ ਗੀ ਵੀਡੀਓ, ਨਹੀਂ ਬਣਦੀ, ਫਿਰ ਆਵਾਜ਼ ਨਹੀਂ ਆਉਂਦੀ ਕਿਤੇ।
ਹਾਂ ਕਰ ਦੇ। ਹਾਂ, ਅੱਜ ਸਪਲਾ ਸਪਲਾਈ ਆਈ।
ਸਰਪ੍ਰਾਈਜ਼ ਅੱਜ ਸਰਪ੍ਰਾਈਜ਼।
ਓਏ ਉਹ ਉਹ ਕੀ ਹੋਇਆ?
ਓਏ ਰੁਕੀ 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 ਰੁਕ, ਓਏ ਚੀਜ਼ ਚੀਜ਼ ਲੱਭੀ ਹੈ, ਚੀਜ਼ ਲੱਭੀ ਹੈ, ਚੀਜ਼ ਚੀਜ਼ ਲੱਭੀ ਹੈ ਸਾਰਿਆ।
ਕੀ ਹੋ ਗਿਆ?
ਆ ਆਹ ਦੇਖੋ ਜੀ, ਆਹ ਦੇਖੋ ਕੀ ਲੱਭਿਆ, ਆਹ ਦੇਖੋ ਜੀ ਕੀ ਲੱਭਿਆ, ਆਹ ਦੇਖੋ ਜੀ ਪੈਸੇ ਲੱਭੇ ਨਿਆਣਿਆ। ਆਹ ਦੇ ਆਹ ਦੇ ਆਹ ਜੀ
ਦਿਖਾਈ, ਇਹ ਕਿੱਥੋਂ ਦੇ? ਉਹ ਬੱਲੇ,
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਐ ਅੱਠ ਹਜ਼ਾਰ ਰੁਪਇਆ ਇੱਕ ਲਗਾ ਓਏ।
ਉਹ ਚਲੋ ਚੱਲ ਫਟਾਫਟ ਬੈਠ।
ਉਹ ਜੀ ਅੱਜ ਪੂਰੇ ਖੁਸ਼ ਆ ਜੀ, ਚਾਰ ਹਜ਼ਾਰ ਅੱਠ ਹਜ਼ਾਰ ਰੁਪਇਆ ਲੱਭਿਆ ਤਾਂ ਵੀ
ਉਹ ਮੈਂ ਅੱਧਾ ਅੱਧਾ ਕਰਨੇ ਆ, ਠੀਕ ਆ?
ਕੋਈ ਅੱਧਾ ਤਰੀ
ਆਇਆ ਲੱਗ ਮੇਰੇ ਆ ਤਾਂ ਬੰਦਿਆਂ ਵਾਂ ਵਧੀਆ।
ਕਿਉਂ ਤਾਰ ਦੇ ਯਾਰ, ਤਾਰ ਦੇ, ਪੂਰੀ ਚੱਲਿਆ ਨਾ ਮੈਂ, ਤਾਰ ਦੇ ਮੈਨੂੰ
ਇਹ ਥੋੜੀਆਂ ਚੰਗੀਆਂ ਗੱਲਾਂ ਨੇ ਯਾਰ, ਤੂੰ ਕਹੇ
ਕੀ ਪੈ ਯਾਰ, ਪੈਸਾ ਬੰਦੇ ਤੋਂ ਬਹੁਤ ਕੁਛ ਕਰਾ ਜਾਂਦਾ, ਕੋਈ ਚੱਕਰ ਨਹੀਂ। ਯਾਰੀ ਕਾਹਦੀ ਯਾਰੀ, ਯਾਰੀ ਰੱਖੋ ਮਾਂ ਪਿਓ ਨਾਲ,
ਬੰਦਾ ਘਰੇ ਜਾ ਕੇ ਦੇ ਦੀ ਜਾ ਕੇ ਚਾਰ ਹਜ਼ਾਰ ਰੁਪਇਆ ਲੈਣਾ ਸੀ ਉਦੋਂ।
ਯਾਰੀ ਰੱਖੋ ਮਾਂ ਪਿਓ ਨਾਲ। ਹੈ ਓਏ ਹੁਣ ਮੈਂ ਕਹਿੰਦਾ ਰੋਟੀ ਨਹੀਂ ਚੱਲਦੇ ਆ ਇੱਦਾਂ ਕੰਮ ਜਿਹਾ ਕਰਨ ਡੈਡੀ ਕੋਲ।
ਐ ਕਰੀ ਕਿਉਂ ਉਹਦਾ ਫਿਰ ਪੈਸੇ ਤਾਂ ਦੇ ਦੇ ਮੈਨੂੰ ਵੱਧ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਤੁਹਾਨੂੰ ਪਤਾ ਹੀ ਆ ਧਰਮੀ ਦੇ ਮੋਟਰਾਂ ਦੀ ਗੱਲ ਸਰਵਿਸ ਕਰਾਈ ਸੀ, ਦੇਖਿਆ ਹੀ ਆ ਵਲੌਗ 'ਚ। ਕੱਲ ਸਰਵਿਸ ਕਰਾਈ, ਅੱਜ ਫੇਰ ਖੜ ਗਿਆ। ਕਿਉਂ ਵੀਰੇ? ਵੀਰੇ ਕੀ ਇਲਾਜ ਇਹਦਾ? ਇਹਨੂੰ ਹਸਪਤਾਲ 'ਚ ਦਾਖਲ ਕਰਾ ਦਈਏ?
ਤੇ ਲਾਈਟਾਂ ਲੂਟਾਂ ਲਾਉਂਦੇ ਆ, ਸ਼ਿੰਗਾਰ ਜਿਹਾ ਕਰਦੇ ਆ ਇਹਦਾ।
ਹਾਂ,
ਸ਼ਿੰਗਾਰ ਕਰਨਾ ਅੱਜ ਕਹਿੰਦੇ,
ਸ਼ੈਂਪੂ ਸਾਫ਼ ਕਰਦੇ ਨੇ।
ਸ਼ਿੰਗਾਰ ਕਰਦੇ ਯਾਰ, ਲਾਈਟਾਂ ਲੂਟਾਂ ਲਵਾ।
ਕਹਿੰਦੇ ਆਪ ਕਦੇ ਨਹਾਤੇ ਨਹੀਂ, ਇੱਧਰ ਮੋਟਰਸਾਈਕਲ ਨੂੰ ਰੋਜ਼ ਹੀ ਨਵਾਉਣ ਲਿਆਉਂਦੇ ਨੇ ਉਰੇ। ਅੱਜ ਲਾਈਟਾਂ ਲੱਗ ਰਹੀਆਂ ਨੇ, ਲਾਈਟਾਂ, ਕਹਿੰਦੇ ਲਾਈਟਾਂ ਲੱਗ ਰਹੀਆਂ ਨੇ, ਲਾਈਟਾਂ। ਸਹੀ ਹੈ ਵੀਰੇ ਗੱਲ ਇਹ? ਹੂੰ।
ਗਲਤ ਗੱਲ ਤੂੰ ਕਹਿੰਦਾ ਹੀ ਨਹੀਂ ਯਾਰ ਬਾਈ, ਜਿਹੜੀ ਗੱਲ ਤੂੰ ਕਹਿੰਦਾ ਸਹੀ।
ਤੇ ਆ ਇਹ ਆ ਅੱਜ ਕਿੰਨੇ ਪੈਸੇ ਲੱਭੇ ਨੇ? ਅੱਠ ਹਜ਼ਾਰ ਰੁਪਈਆ ਲੱਭਿਆ ਅੱਜ, ਗਿਣਵਾ ਅੱਠ, ਇਹਦਾ ਪੰਜ ਨੇ, ਚਲੋ ਤਿੰਨ ਇੱਧਰ ਇੱਧਰ ਕਰਤੇ, ਅੱਠ ਹਜ਼ਾਰ ਲੱਭਿਆ ਪੂਰਾ।
ਤਾਂ ਤੱਕ ਆ ਤਾਂ ਹੀ ਲਾਈਟਾਂ ਲੂਟਾਂ ਲੱਗ ਰਹੀ ਨੇ।
ਹਾਂ, ਧਰਮੀ ਵਾਲੇ ਪੈਸੇ ਹੀ ਲੱਟਣ ਲੱਗੇ, ਕਿਉਂਕਿ ਹੁਣ ਸਾਨੂੰ ਐ ਸੀ ਵੀ ਜੇ ਅਸੀਂ ਉਹ ਲੜ ਲੁੜ ਪਏ, ਪੈਸੇ ਨਾ ਦਿੱਤੇ ਇਹਨੂੰ, ਇਹ ਇਹੋ ਜਿਹੇ ਬੰਦਾ, ਇਹਨੇ ਇਹਦੇ ਅੱਡ ਹੋ ਜਾਣਾ, ਇਹਨੇ ਰੋਟੀ ਪਾਣੀ ਦਾ ਅੱਡ ਕਰ ਲੈਣਾ ਯਾਰ। ਵੀਰੇ ਅੱਜ ਹੈ ਵੀਰੇ, ਅੱਜ ਹੀ ਰਾਸਤੇ ਤੋਂ ਸਮਾਨ ਲਈ ਜਾਂਦੇ ਸੀ, ਹਾਂ ਰਾਹ 'ਚ ਅੱਠ ਹਜ਼ਾਰ ਰੁਪਇਆ ਲੱਭ ਗਿਆ।
ਲੈ
ਆਹ ਤਾਂ ਤੈਨੂੰ ਦਿਖਾਉਣਾ, ਵੀਡੀਓ ਬਣਾਈ ਸੀ ਆ।
ਦੇ ਦੇ ਕਿਸੇ ਦਾ ਕੁਛ ਨਹੀਂ।
ਹੂੰ ਦੇਣੇ ਕਿਉਂ ਨੇ, ਆਪ ਖਾਵਾਂਗੇ,
ਵੀਡੀਓ ਪਾਉਂਦੇ ਸੀ।
ਨਹੀਂ ਕਿਹਾ ਵੀ ਨਾਮ ਵਜੋਂ ਦੇ ਦੇ ਕੋਈ ਮਾਤੜ ਬੰਦਾ।
ਮਾਤੜੀਆਂ ਅਸੀਂ।
ਤੁਸੀਂ ਸਾਰੇ
ਪਾਉਂਦਾ ਵੀਡੀਓ।
ਮੇਲਾ ਸਾਲਾ ਕੀ
ਹੋਰ ਕੀ ਵੀਰੇ, ਕਿੰਨੇ ਟਾਈਮ ਤੱਕ ਕਰ ਦੋਗੇ?
ਜਾਂ ਭੂਣ ਘੰਟਾ ਕੁ।
ਓ ਮਾਈ ਗॉड, ਓ ਮਾਈ ਗॉड, ਇੰਨਾ ਵੱਡਾ ਰਿਸਕ, ਇਹ ਤਾਂ ਪਤਾਉਂਦੇ ਆ।
ਇਹ ਜੱਸੇ ਦਾ ਮੁੰਡਾ ਜੀ ਕਹਿੰਦੇ।
ਜਾਣਦਾ ਵੀਰ ਅੱਗੇ ਵੀਰੇ ਦੱਸਦੇ ਕਿੱਡੇ ਕਿੱਡੇ ਕੁੰਦੇ ਥੋੜੇ ਤੇਰੇ ਕੋਲ ਆਉਣੇ ਆ। ਬਸ ਬੱਸ ਨੂੰ ਪੀ ਗਏ ਹੁੰਦੀ ਜੱਦੇ ਆਉਣੇ ਆ ਵੀਰੇ ਕੋਲ।
ਵੀਰੇ ਦੇ ਮੁੰਡਾ ਉਹ ਮੈਨੂੰ ਪਤਾ ਹੀ ਨਹੀਂ।
ਉਰੇ ਉਰੇ ਆ ਕੇ ਬਹਿਣਾ। ਹੈਲੋ ਵੀਰੇ, ਕਦੋਂ ਕਰੋਗੇ? ਸਵੇਰੇ ਆ ਜਿਓ। ਸਵੇਰੇ ਆਣਾ ਵੀਰੇ। ਵੀਰੇ ਹੈਲੋ ਵੀਰੇ, ਆ ਗਏ ਸੀਗੇ। ਉਹ ਸ਼ਾਮ ਨੂੰ ਆ ਜਾਓ ਯਾਰ, ਸ਼ਾਮ ਨੂੰ ਆ ਜਾਓ। ਇਹ ਗੱਲਾਂ ਸਹੀ ਨੇ ਜੀ। ਕੀ ਦੇ ਕੇ ਜਾਣੀ ਸੀਗੀ, ਉਹ ਗੱਡੀ ਜੀ ਪਈ ਆ, ਬਲੌਗ ਬਣਾਉਂਦਾ
ਬੋਲੋ ਜੀ ਭਾਰਤੀ।
ਉਹਦੇ ਨਾਲ। ਦਸ ਜਸਮਨ ਭਰਾ ਦੇ ਵੀ ਦਰਸ਼ਨ ਕਰੋ। ਜਸਮਨ, ਇੱਕ ਤੈਨੂੰ ਸਰਪ੍ਰਾਈਜ਼ ਆ, ਤੈਨੂੰ ਦੱਸਣਾ ਸੀਗਾ, ਗਰੁੱਪ ਦੇ ਵਿੱਚ ਹੀ ਆਊ ਤੈਨੂੰ, ਤੈਨੂੰ ਗਰੁੱਪ 'ਚ ਹੀ ਮਿਲੂ।
ਓ ਅੱਜ ਕਿਹਨੇ ਕੱਲ ਨਹੀਂ ਹਟਣਾ ਕਮਲਾ
ਹੈ
ਭਰਾਵਾ, ਕੋਈ ਹੋਰ ਨਾ ਮੇਰੀ ਵੀਡੀਓ ਨਾ ਪਾ ਦੇ, ਹੋਰ ਜਿਹੜਾ ਸਰਪ੍ਰਾਈਜ਼ ਮਰਜ਼ੀ ਦੇ ਦੇ।
ਨਾ
ਕੱਲ ਵਾਲਾ ਦੇਖ ਕੇ ਤੇਰੇ ਦਾਦੇ ਦਾ ਵਿੱਚ ਹੀ ਪਾਇਆ ਪਿਆ, ਪਾਇਆ ਹੋਇਆ ਵੀ ਜਸਮਨ ਦੇ
ਨਹੀਂ।
ਦੇਖਿਆ ਨੀ ਲੱਗਦਾ।
ਦਾਦੇ ਦੇ ਸੱਟਾਂ ਵੱਜੀਆਂ।
ਉਹ ਬਈ।
ਇਹਨੇ ਪਾਇਆ, ਮੈਨੂੰ ਕਈ ਕੱਟ।
ਉਹ ਮੈਂ ਮੈਂ ਕੱਟਣਾ ਸੀ ਯਾਰ, ਪਤਾ ਨਹੀਂ ਲੱਗਿਆ ਹੋਣਾ।
ਓਏ ਮੇਰੇ ਵਾਲਾ ਕਦ ਨਹੀਂ ਪਾਉਂਦਾ ਜਾਂ ਜੈਕਟ ਵਾਲਾ ਪਾਉਂਦਾ ਹੀ ਨਹੀਂ, ਇਹ ਸਮਝਾਇਆ ਹੋਇਆ ਇਹਨੂੰ ਪਤਾ।
ਹਾਂ, ਨਹੀਂ।
ਅੱਜ ਪਾ ਅੱਜ ਪਾਏ ਜੇ।
ਓਏ, ਉਹ ਲੋਟ ਨਹੀਂ ਆਉਂਦਾ ਜੀ, ਕਹੂਗਾ।
ਉਹ ਹਾਂ, ਉਹ ਪਤਾ ਹੀ ਗੱਲ ਆ,
ਉਹਦੇ ਬਿੰਦਾ ਵੀਰ ਜੀ ਬੈਠੇ ਨੇ ਉਧਰ ਹੀ, ਸ਼ਰਬਤ ਖਾਣ ਲੱਗੇ ਨੇ। ਵੀਰੇ ਹੱਥ ਖੜਾ ਕਰਦੇ। ਹਾਂਜੀ, ਉਹ ਬਿੰਦਾ ਵੀਰ ਜੀ ਬੈਠੇ ਨੇ ਸਾਡੇ। ਕਹਿਣਾ ਚਾਹੋਗੇ ਵੀਰੇ ਦਾ ਕੰਮ ਜਮਾਂ ਹੀ ਓਕੇ ਜੀ, ਵੀਰੇ ਕੋਲ ਆ ਕੇ ਸੰਪਰਕ ਕਰੋ।
ਸਕੂਟਰ ਲੈ ਕੇ ਆਵਾਂਗੇ ਅਗਲੇ ਮਹੀਨੇ।
ਮੋਟਰ
ਓਏ ਹਾਂ, ਉਹਦੇ ਲਿਖਿਆ ਹੀ ਬਿੰਦੇ ਵੀਰੇ ਦਾ ਨੰਬਰ ਨੜਿਨਵੇਂ ਅਠਾਸੀ ਬਿਆਲੀ ਤਰਤਾਸੀ ਛਿਆਸੀ।
ਸਕੈਨਰ ਪਾ ਦੇ ਸਕੈਨ।
ਓਕੇ ਆ।
ਜਿਹਨੇ ਕੰਮ ਆ ਵੀ ਫੋਨ ਲਾਇਆ ਹੋਵੇ ਨਾ, ਉਹਨੇ ਟਾਈਮ ਪਾਸ ਕਰੀ ਯਾਰ।
ਓਏ, ਕੰਮ ਬਹੁਤ ਵਧੀਆ ਸੀਗਾ ਜੀ, ਸਕੈਨਰ ਦੀ ਮਦਦ ਜਿਹੜੀ ਵੀ ਹੋ ਸਕਦੀ।
ਕਿਵੇਂ ਕਿਵੇਂ
ਕਹਿੰਦੀ ਹੂੰ ਤਾਂ ਕਾਰੋਬਾਰ ਤਾਂ ਬਹੁਤ ਵਧੀਆ, ਥੋੜੀ ਜਿਹੀ ਮਦਦ ਦੀ ਲੋੜ ਹੈ। ਮਿਸਤਰੀ ਲਾਏ ਹੋਆ, ਪੈਸੇ ਘੱਟ ਗਏ, ਸਕੈਨਰ ਭੇਜਦੇ ਆ। ਜਿੰਨੀ ਵੀ ਸ਼ਰਧਾ ਹੋਈ, ਦਸ ਤੋਂ ਦਸ, ਵੀਹ ਤੋਂ ਵੀਹ ਰੁਪਏ, ਸੌ ਤੋਂ ਸੌ ਜਿਹੜਾ।
ਪਾ ਦੇ ਆ ਹੀ ਕਹਿੰਦਾ ਨਾ ਪਾ ਦੇ, ਹੁਣ ਕਰਿਓ ਕਿਰਪਾ ਮਾੜੀ ਵੀਰੇ ਦੀ।
ਕਰਨਾ ਤਾਂ ਪੁਰਾਣਿਆਂ ਦਾ ਜਾਣਾ ਹੈ।
ਓਏ ਐ ਹੀ ਲੱਗਦਾ ਜਿਵੇਂ ਤਾ ਚਾਚੇ ਦਾ ਮੂੰਹ ਰਾਮ ਨਹੀਂ ਬਾਬੇ ਵਰਗਾ।
ਇਹਦੇ ਵਰਗਾ ਫਰਸੇ ਵਾਲੇ ਬਾਬੇ ਦੀ ਗੱਲ ਕਰਦਾ। ਧੰਨ ਧੰਨ ਸਤਿਗੁਰੂ ਤੇਰੇ ਹੀ ਆ।
ਕੰਮ ਤਾਂ ਨਹੀਂ ਆਉਂਦਾ ਤੇ ਤਾਰੀ ਵਾਲੇ ਲੰਗਰ ਤੇ ਆ ਲੰਗਰ ਆ ਤਾਰੀ ਰਾਤ ਲਹਿਰ ਤੇ ਹੀ ਲੰਗਰ ਲਾਉਂਦੇ ਨੇ ਚਾਚਾ ਜੀ ਇੱਧਰ, ਤੇ ਜ਼ਰੂਰ ਮਿਲ ਕੇ ਜਾਣਾ ਜੀ ਇਹਨਾਂ ਨੂੰ, ਜੋ ਸਰਦਾ ਦੇ ਕੇ ਜਾਣੀ ਇਹਨਾਂ ਨੇ ਪਰਨਾ ਲੈਣਾ ਨਵਾਂ।
ਰਾਤ ਨੂੰ ਆ ਕੇ ਫੋਟੋ ਕਰਾ ਕੇ ਜਾਏ ਤਾਂ।
ਇੱਧਰ ਸ਼ਹਿਰੀ ਭਰਾ ਜੀ ਅੱਜ ਪਹਿਲੀ ਵਾਰ ਮਿਲਿਆ ਖਾਏ ਟਾਈਮ ਬਾਅਦ, ਡਿਊਟੀ ਤੋਂ ਬੇਲ ਨਹੀਂ ਮਿਲਦਾ ਇਹਨੂੰ।
ਨਹੀਂ ਨਹੀਂ, ਅਸੀਂ ਤਾਂ ਡੇਲੀ ਮਿਲਦੇ ਆ।
ਨਹੀਂ, ਡਿਊਟੀ ਤੋਂ ਨਹੀਂ ਡੇ।
ਅਸੀਂ ਤਾਂ ਡੇਲੀ ਮਿਲਦਾ, ਤੂੰ ਅੱਜ ਕਾਫੀ ਟਾਈਮ ਬਾਅਦ।
ਤੂੰ ਬਾਹਰ ਅੱਜ ਨਿਕਲਿਆ, ਮੈਂ ਪਤਾ ਨਹੀਂ ਵੋਟਾਂ ਤੋਂ ਬਾਅਦ।
ਓਏ ਉਹ ਵੋਟਾਂ ਵਾਲੀ ਗੱਲ ਨਾ ਤੁਹਾਨੂੰ।
ਵੋਟਾਂ ਦਾ ਪਤਾ ਨੀ ਕੀ ਚੱਕਰ ਪੈ ਗਿਆ। ਦੁਨੀਆ ਗੱਲਾਂ ਕਰ ਰਹੀ, ਆਪਾਂ ਤਾਂ ਚੁੱਪ ਬੈਠੇ ਆ। ਅਸੀਂ ਤਾਂ ਚੁੱਪ ਬੈਠੇ, ਦੁਨੀਆ ਗੱਲਾਂ
ਤੇ
ਨਹੀਂ, ਇੱਥੇ ਹੁੰਦਾ ਨਹੀਂ ਮੈਂ ਡੇਲੀ
ਕਰਦੀ ਹੈ।
ਆ
ਹੁੰਦਾ ਮੈਂ ਨਾ ਡੇਲੀ।
ਹਾਂ।
ਫੋਨ ਫਾਨ।